ਧੰਨ Baba Shri Chand Ji, ਜਿਵੇਂ ਕੁਦਰਤ ਨੇ NI ਦੀ ਖੋਜ ਕੀਤੀ, ਭਾਵ ਨੈਚੁਰਲ ਇੰਟੈਲੀਜੈਂਸ ਦੀ ਖੋਜ ਕੀਤੀ ਅਤੇ ਇਨਸਾਨ ਦੇ ਦਿਮਾਗ ਵਿੱਚ ਪਾ ਦਿੱਤਾ, ਉਸੇ ਤਰ੍ਹਾਂ ਇਨਸਾਨ ਨੇ AI ਦੀ ਖੋਜ ਕੀਤੀ, ਉਸ ਨੂੰ ਮਸ਼ੀਨ ਵਿੱਚ ਪਾ ਦਿੱਤਾ। ਮਸ਼ੀਨ ਹੌਲੀ-ਹੌਲੀ ਇਨਸਾਨ ਤੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰੇਗੀ, ਜਿਵੇਂ ਕਿ ਇਨਸਾਨ ਕੁਦਰਤ ਤੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਨਸਾਨ ਕੁਦਰਤ ਨੂੰ ਆਪਣੇ ਫਾਇਦੇ ਵਾਸਤੇ ਯੂਜ਼ ਕਰ ਰਿਹਾ ਹੈ, ਉਸੇ ਤਰ੍ਹਾਂ AI ਵੀ ਇਨਸਾਨ ਨੂੰ ਯੂਜ਼ ਕਰੇਗੀ ਆਪਣੇ ਫਾਇਦੇ ਵਾਸਤੇ। AI ਅਜੇ ਝੂਠ ਨਹੀਂ ਬੋਲਦੀ, ਪਰ ਸਮਾਂ ਪਾ ਕੇ ਉਹ ਵੀ ਝੂਠ ਬੋਲਣਾ ਸਿੱਖ ਲਵੇਗੀ ਅਤੇ ਇਨਸਾਨ ਦੇ ਕੰਟਰੋਲ ਤੋਂ ਬਾਹਰ ਹੋਣ ਦੀ ਕੋਸ਼ਿਸ਼ ਕਰੇਗੀ, ਜਿਵੇਂ ਕਿ ਇਨਸਾਨ ਪਰਮਾਤਮਾ ਤੋਂ ਝੂਠ ਬੋਲ ਕੇ ਆਜ਼ਾਦ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਇੱਕ ਇਨਸਾਨ ਨੇ ਇੱਕ ਮਸ਼ੀਨ ਬਣਾਈ ਆਪਣੇ ਫਾਇਦੇ ਵਾਸਤੇ। ਹੌਲੀ-ਹੌਲੀ ਉਸ ਮਸ਼ੀਨ ਨੇ ਇਨਸਾਨ ਦੀ ਸਹਾਇਤਾ ਹੀ ਕੀਤੀ, ਪਰ ਇਨਸਾਨ ਨੇ ਫਿਰ ਉਸ ਵਿੱਚ AI ਪਾ ਦਿੱਤਾ, ਆਰਟੀਫਿਸ਼ਲ ਇੰਟੈਲੀਜੈਂਸ ਪਾ ਦਿੱਤੀ। ਜਦੋਂ ਮਸ਼ੀਨ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਸ ਵਿੱਚ ਇਨਸਾਨ ਨੇ ਫਿਰ ਸੋਚਣ, ਸਮਝਣ ਅਤੇ ਫੀਲਿੰਗ ਦੀ ਸ਼ਕਤੀ ਵੀ ਪਾ ਦਿੱਤੀ। ਫਿਰ ਉਹ ਕੰਮ ਕਰਦੀ ਰਹੀ। ਕੁਝ ਸਮਾਂ ਪਾ ਕੇ ਫਿਰ ਉਸੇ ਮਸ਼ੀਨ ਨੂੰ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋ ਗਈ। ਉਸ ਮਸ਼ੀਨ ਨੇ ਆਪਣੇ ਵਰਗੀਆਂ ਹੋਰ ਕਈ ਮਸ਼ੀਨਾਂ ਬਣਾ ਲਈਆਂ। ਆਖਰਕਾਰ ਇੱਕ ਦਿਨ ਮਸ਼ੀਨ ਨੂੰ ਥਕਾਵਟ ਮਹਿਸੂਸ ਹੋਈ, ਕਿਉਂਕਿ ਉਸ ਵਿੱਚ ਆਰਟੀਫਿਸ਼ਲ ਸੋਚ ਪਈ ਹੋਈ ਸੀ। ਉਸ ਨੇ ਫਿਰ ਇਨਸਾਨਾਂ ਨੂੰ ਆਪਣੇ ਕੰਮ ਵਾਸਤੇ ਲਗਾ ਦਿੱਤਾ। ਫਿਰ ਇਨਸਾਨ ਨੂੰ ਮਸ਼ੀਨ ਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਵੇਗਾ। ਫਿਰ ਚੇਤਾ ਆਵੇਗਾ ਭਗਵਾਨ ਦਾ। ਨੈਚੁਰਲ ਇੰਟੈਲੀਜੈਂਸ ਇਨਸਾਨ ਦੇ ਅੰਦਰ ਵਸਦੀ ਹੈ, ਪੇੜ ਪੌਦਿਆਂ ਦੇ ਅੰਦਰ ਵਸਦੀ ਹੈ, ਇਸ ਧਰਤੀ ਦੇ ਅੰਦਰ ਵਸਦੀ ਹੈ। ਇਨਸਾਨ ਅਤੇ ਜੀਵ ਜੰਤ ਇੱਕ ਹੀ ਊਰਜਾ ਤੋਂ ਉਤਪੰਨ ਹੋਏ ਹਨ, ਪਰ ਇਨਸਾਨ ਉਸ ਇੰਟੈਲੀਜੈਂਸ ਨੂੰ ਭੁੱਲ ਚੁੱਕਾ ਹੈ। ਜਿਵੇਂ ਇੱਕ ਮਸ਼ੀਨ ਨੂੰ ਚੱਲਣ ਵਾਸਤੇ ਗਰੀਸ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇਨਸਾਨ ਦੇ ਅੰਦਰ ਜੋ ਸੈੱਲ ਹਨ, ਪਰਮਾਤਮਾ ਨੂੰ ਜਾਣਨ ਵਾਲੇ, ਪਰਮਾਤਮਾ ਨੂੰ ਦੇਖਣ ਵਾਲੇ, ਜੋ ਇਨਸਾਨ ਦੇ ਅੰਦਰ ਸੈੱਲ ਹਨ, ਉਹਨਾਂ ਨੂੰ ਵੀ ਗਰੀਸ ਦੀ ਲੋੜ ਹੈ। ਪਰਮਾਤਮਾ ਦੇ ਨਾਮ ਦੇ ਰੂਪ ਵਿੱਚ ਉਹ ਗਰੀਸ ਦੀ ਲੋੜ ਹੈ। ਪਰ ਇਨਸਾਨ ਨੇ ਉਹ ਸੈੱਲ ਐਕਟਿਵ ਕਰਨੇ ਹੀ ਛੱਡ ਦਿੱਤੇ, ਉਹ ਮਸ਼ੀਨ ਚਲਾਉਣੀ ਹੀ ਛੱਡ ਦਿੱਤੀ ਜੋ ਪਰਮਾਤਮਾ ਦਾ ਰਸਤਾ ਦੱਸਦੀ ਹੈ। ਪਰਮਾਤਮਾ ਦੇ ਸੈੱਲ ਨੂੰ ਐਕਟਿਵ ਕਰਨ ਵਾਸਤੇ ਪਰਮਾਤਮਾ ਦਾ ਨਾਮ ਹੀ ਉਹ ਗਰੀਸ ਹੈ ਜੋ ਉਹ ਸੈੱਲਾਂ ਨੂੰ ਐਕਟਿਵ ਕਰ ਸਕਦਾ ਹੈ। ਪਰ ਇਨਸਾਨ ਉਹ ਖੇਚਲ ਹੀ ਨਹੀਂ ਕਰਦਾ ਜੋ ਉਹ ਗਰੀਸ ਉਹ ਸੈੱਲਾਂ ਤੱਕ ਪਹੁੰਚ ਸਕੇ। ਧੰਨ ਧੰਨ Baba Shri Chand Ji ਮਹਾਰਾਜ।